ਸਤਿ ਸ਼੍ਰੀ ਅਕਾਲ ਜੀ, ਮੈਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ। ਸ਼੍ਰੋਮਣੀ Akali Dal ਦੇ ਵਿੱਚ ਇੱਕ ਵੱਡਾ ਗਿਆਰਾਂ ਅਗਸਤ ਨੂੰ ਇਜਲਾਸ ਹੋਇਆ, ਡੈਲੀਗੇਟ ਹੋਇਆ, ਜਿਸ ਦੇ ਦੌਰਾਨ ਜੋ ਹੈ ਸ਼੍ਰੋਮਣੀ Akali Dal ਦੇ ਨਵੇਂ ਪ੍ਰਧਾਨ ਚੁਣੇ ਗਏ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ, ਜੋ ਸਾਬਕਾ ਜਥੇਦਾਰ ਨੇ ਗਿਆਨੀ ਹਰਪ੍ਰੀਤ ਸਿੰਘ ਜੀ। ਇੱਕ ਪਾਸੇ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਜੋ ਹੈ ਸ਼ਬਦੀ ਵਾਰ ਕੀਤੇ ਜਾ ਰਹੇ ਨੇ ਕਿ ਅਸੀਂ ਜਿਹੜਾ ਸੁਖਬੀਰ ਸਿੰਘ ਬਾਦਲ ਕੋਲੋਂ ਆਪਣਾ ਜੋ ਹੈ ਚੋਣ ਨਿਸ਼ਾਨ ਤੱਕੜੀ ਖੋਹ ਲਵਾਂਗੇ, ਅਸੀਂ ਆਪਣੇ ਜਿਹੜੇ ਮੁੱਖ ਦਫ਼ਤਰ ਨੇ ਉਹਨਾਂ ਉੱਤੇ ਉਹ ਵੀ ਖੋਹੇ ਜਾਣਗੇ, ਤੇ ਜਿਹੜੇ ਇਹੋ ਜਿਹੇ ਮੇਨ ਸ਼ਬਦੀ ਹਮਲੇ ਕਰਦੇ ਨਜ਼ਰ ਆ ਰਹੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਪੈਰ ਪੈਰ ਤੇ ਹੀ ਸ਼੍ਰੋਮਣੀ Akali Dal ਦੀਆਂ ਕਈ ਪਾਰਟੀਆਂ ਬਣੀਆਂ, ਲੇਕਿਨ ਉਹ ਪਾਰਟੀਆਂ ਸਮੇਂ-ਸਮੇਂ ਸਿਰ ਖਤਮ ਹੋ ਗਈਆਂ। ਲੇਕਿਨ ਇਸ ਵਾਰੀ ਕਿਹਾ ਜਾਂਦਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਜੋ ਸੱਤ ਮੈਂਬਰੀ ਕਮੇਟੀ ਹੈ, ਜਿਹਦੇ ਪੰਜ ਮੈਂਬਰ ਕਾਰਜਸ਼ੀਲ ਨੇ, ਉਹਨਾਂ ਵੱਲੋਂ ਇਹ ਕਮੇਟੀ ਜੋ ਹੈ ਨਵੀਂ ਪਾਰਟੀ ਬਣਾਈ ਗਈ ਹੈ ਸ਼੍ਰੋਮਣੀ Akali Dal ਦੀ ਤੇ ਨਵੇਂ ਪ੍ਰਧਾਨ ਚੁਣੇ ਗਏ ਨੇ, ਕਿਉਂਕਿ ਸ਼੍ਰੋਮਣੀ Akali Dal ਦੇ ਜਿਹੜੇ ਪ੍ਰਧਾਨ ਨੇ ਹਰਪ੍ਰੀਤ ਹਰਪ੍ਰੀਤ ਸਿੰਘ, ਉਹ ਕਿਤੇ ਨਾ ਕਿਤੇ ਜੋ ਆਪਣੇ ਹੁਕਮਨਾਮਿਆਂ ਤੇ ਚੱਲਦੇ ਹੋਏ ਪੰਜ ਜਿਹੜੇ ਕਾਰਜਸ਼ੀਲ ਮੈਂਬਰ ਨੇ ਉਹਨਾਂ ਦੀ ਅਗਵਾਈ ਹੇਠ ਜਿਹੜੇ ਚੁਣੇ ਗਏ ਨੇ, ਤਾਂ ਇਹਨੂੰ ਵੀ ਪਾਰਟੀ ਨੂੰ ਕਾਫੀ ਵੱਡਾ ਹੁੰਗਾਰਾ ਮਿਲੇਗਾ। ਜੇਕਰ ਗੱਲ ਕਰੀਏ ਤਾਂ ਵੱਖ-ਵੱਖ ਸਮਿਆਂ ਤੇ ਜਿੱਥੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜਿੱਥੇ ਵੀ ਭਗੌੜੇ ਹੋਏ, ਪੰਥ ਤੋਂ ਭਗੌੜੇ ਹੋਏ, ਹੁਕਮਨਾਮਿਆਂ ਤੋਂ ਭਗੌੜੇ ਹੋਏ, ਲੇਕਿਨ ਉਹਨਾਂ ਨੂੰ ਇੱਕ ਪਾਸੇ ਨਕਾਰਿਆ ਜਾ ਰਿਹਾ, ਲੇਕਿਨ ਸਮੇਂ-ਸਮੇਂ ਤੇ ਵੱਡੇ ਜਿਹੜੇ ਨੇ ਇਹ ਵੱਡੇ ਵੱਡੇ ਮਾਹਿਰਾਂ ਦਾ ਕੀ ਕਹਿਣਾ ਹੈ ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਨੇ ਜਿਹੜੇ ਸਿਆਸੀ ਮਾਹਿਰ ਨੇ ਉਹ ਕਹਿ ਰਹੇ ਨੇ ਕਿ ਉਂਝ ਪਹਿਲਾਂ ਕਈ ਵਾਰ Akali Dal ਬਣੇ ਖਤਮ ਹੁੰਦੇ ਰਹੇ, ਕੁਝ ਲੱਤਾਂ ਘੜੀਸ ਘੜੀਸ ਕੇ ਚੱਲ ਰਹੇ, ਦਰਅਸਲ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਮਰਥਨ ਹਾਸਲ ਨਹੀਂ ਸੀ, ਪਰ ਇਸ ਵਾਰ ਜੋ Akali Dal ਬਣਿਆ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੀ ਨਿਕਲਿਆ ਕਹਿ ਸਕਦੇ ਹਾਂ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਹੋਇਆ ਹੈ। ਭਰਤੀ ਕਮੇਟੀ ਵਿੱਚ ਪੰਦਰਾਂ ਲੱਖ ਮੈਂਬਰ ਸ਼ਨਾਖਤੀ ਕਾਰਡ ਨਾਲ ਲਗਾ ਕੇ ਪਹਿਲਾਂ ਹੀ ਦਾਅਵਾ ਕੀਤਾ ਜਾ ਰਿਹਾ। ਜਦੋਂ ਲੋਕ ਵੀ ਇਸ ਮੈਂਬਰ ਬਣੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਨੂੰ ਮੰਨ ਕੇ ਹੀ ਬਣੇ ਨੇ। ਅਜੇ ਉਹਨਾਂ ਦਾ ਵਾਪਸ ਜਾਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਖਿਲਾਫ ਹੋਵੇਗਾ, ਯਾਨੀ ਕਿ ਜੇਕਰ ਵਾਕਈ ਪੰਦਰਾਂ ਮੈਂਬਰ ਪੰਦਰਾਂ ਮੈਂਬਰ ਜੋ ਨੇ ਸੌਰੀ ਜਿਹੜੇ ਪੰਦਰਾਂ ਪੰਦਰਾਂ ਲੱਖ ਮੈਂਬਰ ਬਣੇ ਨੇ ਉਹ ਨਵੇਂ Akali Dal ਨਾਲ ਡਟ ਕੇ ਖੜਨਗੇ। ਤੁਹਾਨੂੰ ਦੱਸ ਦਿੰਦੇ ਕਿ ਜਿਹੜੇ ਸਿਆਸੀ ਮਾਹਿਰ ਨੇ ਉਹ ਇਹ ਕਹਿ ਰਹੇ ਨੇ ਕਿ ਚਾਹੇ ਪਹਿਲਾਂ ਪਾਰਟੀਆਂ ਬਣੀਆਂ ਬਣੀਆਂ ਸ਼੍ਰੋਮਣੀ Akali Dal, ਲੇਕਿਨ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਨਹੀਂ ਨਿਕਲੀਆਂ ਹੋਈਆਂ ਸੀ, ਉਹ ਆਪਣੇ ਸਿਰ ਤੇ ਆਪੇ ਹੀ ਬਣ ਜਾਂਦੀਆਂ ਸੀ, ਤਾਂ ਉਹਨਾਂ ਦਾ ਟੁੱਟਣਾ ਟੁੱਟਣਾ ਲਾਜ਼ਮੀ ਸੀ। ਲੇਕਿਨ ਇਸ ਵਾਰ ਜਿਹੜੀ ਹੈ ਪੰਥ ਦੀਆਂ ਗੱਲਾਂ ਸੁਣ ਕੇ, ਪੰਥ ਨਾਲ ਵਿਚਾਰ ਕਰਕੇ, ਹੁਕਮਨਾਮਿਆਂ ਨੂੰ ਮੰਨ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੋ ਕਾਰਜਸ਼ਾਲੀ ਨੇ ਪੰਜ ਮੈਂਬਰ, ਉਹਨਾਂ ਨਾਲ ਸਲਾਹ ਕਰਕੇ ਹੀ ਇਹ ਪਾਰਟੀ ਨਿਕਲੀ ਹੈ ਤੇ ਪਾਰਟੀ ਨੂੰ ਬੜ੍ਹਾਵਾ ਦੇਣਗੇ ਲੋਕ, ਕਿਉਂਕਿ ਲੋਕਾਂ ਨੂੰ ਪੰਥ ਬਾਰੇ ਪਤਾ ਹੈ, ਲੋਕਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਬਾਰੇ ਪਤਾ ਹੈ ਤੇ ਉਹ ਕਿਤੇ ਨਾ ਕਿਤੇ ਇਹਨਾਂ ਜਿਹੜੀਆਂ ਸਿਆਸੀ ਪਾਰਟੀਆਂ ਨਾਲੋਂ ਕਈ ਉੱਤੇ ਜਾ ਕੇ ਇਹ ਆਪਣੀ ਪਹੁੰਚ ਦਿਖਾਏਗੀ। ਫਿਰ ਵੀ ਜਿਹੜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ, ਉਹ ਬੜੇ ਸੂਝਵਾਨ ਨੇ, ਉਹਨਾਂ ਨੂੰ ਪਤਾ ਹੈ ਕਿ ਪੰਥ ਦੇ ਹੁਕਮਨਾਮਿਆਂ ਨੂੰ ਜੋ ਮੰਨ ਸਕਦਾ ਹੈ, ਉਹਨਾਂ ਦੇ ਕਹਿਣ ਦੇ ਅਨੁਸਾਰ ਚੱਲ ਸਕਦਾ ਹੈ, ਤਾਂ ਉਹ ਪੰਥ ਦੇ ਲੋਕਾਂ ਲਈ ਵੀ ਖੜੇਗਾ, ਪੰਥ ਉਹਨਾਂ ਨਾਲ ਖੜੇਗਾ। ਤਾਂ ਇਸ ਤਰ੍ਹਾਂ ਜਿਹੜਾ ਹੈ ਇਹ ਜਿਹੜਾ ਸ਼੍ਰੋਮਣੀ Akali Dal ਹੈ ਉਹ ਇਕਜੁੱਟ ਹੋ ਕੇ ਚੱਲੇਗਾ, ਨਾ ਕਿ ਜਿਹੜੇ ਹੁਕਮਨਾਮਿਆਂ ਤੋਂ ਬਾਗੀ ਹੋਏ, ਜਿਹੜੇ ਨਾ ਕਿ ਆਪਣੇ ਆਪ ਨੂੰ ਹੁਕਮਨਾਮਿਆਂ ਤੋਂ ਨਕਾਰਿਆ ਗਿਆ, ਭਗੌੜੇ ਹੋਏ। ਉਹਨਾਂ ਨੇ ਸਾਫ਼ ਹੀ ਸ਼ਿਕੰਜ ਕੱਸੇ ਜੋ ਹੈ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ ਤੇ। ਉਹਨਾਂ ਨੇ ਕਿਹਾ ਕਿ ਉਹਨਾਂ ਵਾਂਗ ਨਹੀਂ ਹੋਏਗਾ, ਇਹ ਪਰਿਵਾਰਕ ਮੈਂਬਰ ਕਮੇਟੀ ਨਹੀਂ ਹੈ, ਇਹ ਪਰਿਵਾਰਕ ਪਾਰਟੀ ਨਹੀਂ ਹੈ, ਇਹ ਪੰਥ ਦੀ ਪਾਰਟੀ ਹੈ, ਇਹ ਲੋਕਾਂ ਦੀ ਪਾਰਟੀ ਹੈ ਜਿਨ੍ਹਾਂ ਨੇ ਪੰਥ ਨੂੰ ਬਣਾਉਣਾ ਵੀ ਹੈ, ਸਵਾਰਨਾ ਵੀ ਹੈ ਤੇ ਅਸੀਂ ਲੋਕ ਹੁਕਮਨਾਮਿਆਂ ਦੇ ਅਨੁਸਾਰ ਹੀ ਚੱਲ ਰਹੇ ਹਾਂ।